ਅਸਸਲਾਮੁਅਲੈਕੁਮ ਅਮੀਦ ਕਾਨੀਆ ਸੈਠ ਠੀਕ ਠਾਕ ਹੈ ਰੀਦੇ ਨਾਲ ਤੇ ਚੱਲਦੀ ਕਲਾਸ ਜਿਓਗੇ ਅੱਜ ਦੀ ਕਥਾ ਦੇ ਅਚਲ ਸੀਮ ਸਕੀਨ ਜੀ ਦੱਸਦੇ ਪਏ ਨੇ ਕਿ ਅੰਦਾ ਉਹ ਨਹੀਂ ਹੁੰਦਾ ਜੇਕਰ ਅੱਖਾਂ ਨਹੀਂ ਹੁੰਦੀਆਂ ਬਲਕਿ ਅੰਦਾ ਉਹ ਹੁੰਦਾ ਹੈ ਕਿ ਜੇਕਰ ਅੱਖਾਂ ਹੁੰਦੇ باوجود ਉਹ ਅੰਦਾ ਹੁੰਦਾ ਹੈ ਤੇ ਅੱਖਾਂ ਹੁੰਦੇ باوجود ਉਹਨੂੰ ਨਜ਼ਰ ਨਹੀਂ ਆਂਦਾ ਤੇ ਬਾਈ ਜੀ ਸੰਸ ਸੀਮ ਸਕੀਨ ਜੀ ਕਥਾ ਦੇ ਬਾਰੇ ਚ ਦੱਸਦੇ ਪਏ ਨੇ ਖੈਰ ਆਪਾਂ ਚੱਲਦੇ ਆਂ ਦੀ ਕਥਾ ਦੇ ਆਵਾਜ਼ ਕਰਨੇ ਇਸ ਗੱਲਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭੈਣਾਂ ਨੂੰ ਬੁੰਤੀ ਹੈ ਕਿ ਸਾਡੇ ਚੈਨਲ ਆਈ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਹੋ ਪਰਮਾਤਮਾ ਦੇ ਹੁੰਦੇ ਆਇਆ ਪਰਮਾਤਮਾ ਨਹੀਂ ਦਿਖਾਈ ਦੇ ਰਿਹਾ ਮਨ ਅੰਧਾ ਹੈ ਮਨ ਅੰਧਾ ਹੈ ਧਾਰਮਿਕ ਜਗਤ ਦੇ ਵਿੱਚ ਬਹੁਤ ਕੁਝ ਔਖਾ ਨਾ ਹੋਣਾ ਗੁਰੂ ਅਰਜਨ ਦੇਵ ਜੀ ਦਾ ਵਾਕ ਹੈ ਅੰਧੇਰੇ ਚੌਰਿਆ ਔਰ ਅੰਧੇ ਕਰ ਰਹੇ ਨੇ ਅੰਧੀ ਕੰਮੀ ਅੰਧ ਮਨ ਮਨ ਅੰਦੇ ਤਨ ਅੰਧ ਚਿੱਕੜ ਲਾਈਏ ਕਿਆ ਤੀਏ ਜਾਂ ਟੁੱਟੇ ਪੱਥਰ ਬੰਦ ਬੜਾ ਕੀਮਤੀ ਵਾਕ ਹੈ ਗੁਰੂ ਅਰਜਨ ਦੇਵ ਜੀ ਦਾ ਅੰਧੀ ਕੰਮ ਹੈ ਧਾਰਮਿਕ ਕੰਮ ਚੱਲ ਰਹੇ ਨੇ ਅંધੇਰੇ ਚ ਅੰਧੀ ਕੰਮ ਹੈ ਕਿਉਂ ਅੰਧ ਮਨ ਮੰਜਵੰਦ ਹੈ ਹਾਇ ਤੇ ਰੋਸ਼ਨੀ ਪਰ ਅੱਖਾਂ ਅੰਧਿਆਣਾ ਹੈ ਪਰ ਜਦ ਹੁਣ ਅੱਖਾਂ ਹੰਦਿਆ ਨੇ ਤਾਂ ਫਿਰ ਕੁਝ ਵੀ ਨਹੀਂ ਦਿਖਾਈ ਦੇਂਦਾ ਆਪ ਦੀ ਗਿਆਤ ਲਈ ਇਹ ਵੀ ਅਰਸ਼ ਕਰਾਂ ਅੰਧੇ ਨੂੰ ਅੰਧੇਰਾ ਵੀ ਨਹੀਂ ਦਿਖਾਈ ਦੇਂਦਾ ਸੰਸਾਰ ਦਾ ਦਿਖਾਈ ਦੇਣਾ ਸਾਗਰ ਜੰਗਲਾਂ ਦਾ ਦਿਖਾਈ ਦੇਣਾ ਦੂਰ ਦੀ ਗੱਲ ਅੰਧੇ ਨੂੰ ਅੰਧੇਰਾ ਵੀ ਨਹੀਂ ਦਿਖਾਈ ਦੇਂਦਾ ਇਸ ਦਾ ਬੋਧ ਮੈਨੂੰ ਉਦੋਂ ਹੋਇਆ ਬਹੁਤ ਪੁਰਾਣੀ ਗੱਲ ਰਾਏਪੁਰ ਦੀ 10 ਦੇ ਨਾਲ ਇੱਕ ਗੁਰੂ ਕੇ ਕੀਰਤਨੀਆਂ ਚੱਲਦੇ ਸਨ ਭਾਈ ਭਗਵਾਨ ਸਿੰਘ ਜੀ ਬੜੇ ਸਿਆਣੇ ਰਾਗ ਵਿਦਿਆ ਦੇ ਮਾਹਿਰ ਜਿਸੇ ਹੁਣੇ ਗੁਰੂ ਕੇ ਕੀਰਤਨੀਆਂ ਤੁਹਾਨੂੰ ਬਿਲਕੁਲ ਸੁੰਦਰ ਰਾਗਾ ਵਿੱਚ ਕੀਰਤਨ ਸਰਵਨ ਕਰਾ ਰਹੇ ਸਨ ਪਰ ਉਹ ਨੇਤਰਹੀਣ ਸਨ ਭਾਈ ਭਗਵਾਨ ਸਿੰਘ ਹੁਣ ਤੇ ਬਜ਼ੁਰਗ ਹੋ ਗਏ ਨੇ ਮੌਜੂਦ ਨਹੀਂ ਅਜੇ ਨੇਤਰਹੀਣ ਜਨਮ ਤੋਂ ਨੇਤਰਹੀਣ ਰਾਏਪੁਰ ਦੀ ਗਲ 11 ਤੋਂ 12 ਹਾਜ਼ਰੀ ਪਰ ਕੇ 12 ਸਵਾ 12 ਵਜੇ ਰਾਤ ਦੇ ਮੈਂ ਆਪਣੇ ਕਮਰੇ ਦੀ ਤਰਫ ਜਾਣ ਲਗਾ। ਤਾਂ ਪਾਈ ਭਗਵਾਨ ਜੀ ਆਪਣੇ ਕਮਰੇ 'ਚ ਬੈਠੇ ਸਨ। ਮੈਨੂੰ ਹੈਰਾਨਗੀ ਹੋਈ। ਮੈਂ ਕਿਹਾ ਇਹ ਤੇ 10 ਵਜੇ ਆ ਗਏ ਸਨ ਪਰ ਆਰਾਮ ਨਹੀਂ ਕਰ ਰਹੇ। ਸਵਾਲ ਕੁਝ ਐਵੇਂ ਮੂੰਹੋਂ ਮੇਰੇ ਬਚਨ ਨਿਕਲ ਰਹੇ। ਮੈਂ ਕਿਹਾ ਭਾਈ ਸਾਹਿਬ ਜੀ ਤੁਹਾਡੀ ਦੁਨੀਆ 'ਚ ਤੇ ਦਿਨ ਨੂੰ ਵੀ ਅંધੇਰਾ ਰਾਤ ਨੂੰ ਵੀ ਅંધੇਰਾ کافی ਚਿਰਾਂ ਦੇ ਇਕੱਠੇ ਚੱਲ ਰਹੇ ਸੀ ਕਦੀ ਕਦੀ ਖੁੱਲ ਕੇ ਗੱਲਾਂ ਕਰ ਲੈਂਦੇ ਸੀ ਮੈਂ ਕਿਹਾ ਭਾਈ ਜੀ ਤੁਹਾਡੀ ਦੁਨੀਆ 'ਚ ਤੇ ਦਿਨ ਨੂੰ ਵੀ ਅંધੇਰਾ ਰਾਤ ਨੂੰ ਵੀ ਅંધੇਰਾ ਪਤਾ ਮੈਨੂੰ ਕੀ ਆਖਿਆ ਮਸਕੀਨ ਜੀ ਤੁਹਾਨੂੰ ਇਤਨਾ ਵੀ ਨਹੀਂ ਪਤਾ ਮੈਨੂੰ ਅંધੇਰੇ ਦਾ ਕੋਈ ਗਿਆਨ ਨਹੀਂ ਇਨੋਂ ਅંધੇਰੇ ਦਾ ਕੁਝ ਵੀ ਪਤਾ ਨਹੀਂ ਫਿਰ ਤੇ ਮੈਂ ਬੈਠ ਗਿਆ ਇਹਨਾਂ ਤੋਂ ਬੋਲਾਂ ਨੇ ਮੈਨੂੰ ਬਿਠਾ ਦਿੱਤਾ ਮੈਂ ਕਹਾਂ ਨੂੰ ਅંધੇਰੇ ਦਾ ਕੋਈ ਬੋਧ ਨਹੀਂ ਕਹਿੰਦੇ ਨੇ ਉਦੋਂ ਮੈਨੂੰ ਖਿਆਲ ਆਇਆ ਅંધੇਰੇ ਨੂੰ ਵੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ ਨਾ ਅੰਧੀਆਂ ਅੱਖਾਂ ਤੇ ਅੰਧੇਰਾ ਵੀ ਨਹੀਂ ਦੇਖ ਸਕਦੀ ਨਾ ਉਮੀਦ ਦੇ ਗੱਲ ਪਕੜੇ ਚਾਹੀਏ ਵੇ ਅੰਧੇਰੇ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ ਰੋਸ਼ਨੀ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ ਜਨਮ ਤੋਂ ਅੰਧਾ ਇਹਨਾਂ ਅੰਧੀਆਂ ਅੱਖਾਂ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ ਮੈਨੂੰ ਕਹਿਣ ਲੱਗੇ ਮਸਕਿਨ ਜੀ ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ ਮੈਨੂੰ ਅੰਧੇਰੀ ਦੀ ਕੋਈ ਸਮਝ ਨਹੀਂ ਅੰਧੇਰਾ ਕਿਸ ਨੂੰ ਕਹਿੰਦੇ ਨੇ ਮੈਨੂੰ ਕੁਝ ਵੀ ਨਹੀਂ ਪਤਾ ਉਸ ਦਿਨ ਮੈਨੂੰ ਖਿਆਲ ਆਇਆ ਅੰਧੇਰੇ ਨੂੰ ਵੇਖਣ ਵਾਸਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ ਤੇ ਜਿਹਨੂੰ ਅੰਧੇਰਾ ਦਿਖਾਈ ਦਿੰਦਾ ਹੈ ਉਹ ਅੰਦਾ ਨਹੀਂ ਹੈ ਅੰਦਾ ਨਹੀਂ ਹੈ ਜਿਹਨੂੰ ਅਗਿਆਨ ਦਿਖਾਈ ਦੇਣ ਲੱਗ ਪਵੇ ਉਹ ਮਨ ਦਾ ਅੰਦਾ ਨਹੀਂ ਗਿਆਨੀ ਹੈ ਉਹ ਗਿਆਨੀ ਹੈ ਗਿਆਨੀ ਨੂੰ ਪਹਿਲੇ ਅਗਿਆਨ ਦਿਖਾਈ ਦੇਗਾ ਫਿਰ ਭਗਵਾਨ ਦਿਖਾਈ ਦੇਗਾ ਭਗਵਾਨ ਜੋ ਪ੍ਰਕਾਸ਼ ਹੈ ਚਾਨਣਾ ਹੈ ਅਗਿਆਨ ਹੀ ਨਹੀਂ ਦਿਖਾਈ ਦੇਂਦਾ ਤਾਂ ਭਗਵਾਨ ਕੀ ਹਾਕ ਦਿਖਾਈ ਦੇਵੇ ਆਪਣੀ ਮੂਰਖਤਾ ਹੀ ਨਹੀਂ ਦਿਖਾਈ ਦੇਂਦੀ ਤਾਂ ਸਿਆਣਪ ਕਿ ਹਾਕ ਦਿਖਾਈ ਦੇਵੇ ਪਾਪੇ ਨਹੀਂ ਦਿਖਾਈ ਦੇਂਦੇ ਤਾਂ ਪੁੰਨ ਕਿਥੋਂ ਦਿਖਾਈ ਦੇਣਗੇ ਅਗਰ ਅੰਧੇਰਾ ਦਿਖਾਈ ਦੇਂਦਾ ਹੈ ਇਹ ਅੰਦਾ ਨਹੀਂ ਹੈ ਔਰ ਜੋ ਅੰਧੇਰੇ ਨੂੰ ਦੇਖਣ ਦੇ ਸਮਰੱਥ ਹੈ ਰੋਸ਼ਨੀ ਨੂੰ ਦੇਖ ਸਕਦਾ ਹੈ ਜਿਸ ਨੂੰ ਆਪਣਾ ਅਗਿਆਨ ਦਿਖਾਈ ਦੇ ਰਿਹਾ ਹੈ ਬਸ ਹੁਣ ਦੂਰ ਦੀ ਗੱਲ ਨਹੀਂ ਭਗਵਾਨ ਦਿਖਾਈ ਦੇਗਾ ਜਿਹਨੂੰ ਪਾਪ ਦਿਖਾਈ ਦੇਣ ਲੱਗ ਪੈਣ ਹੈ ਇਹ ਬਹੁਤ ਦਿਨ ਤੱਕ ਪਾਪ ਨਹੀਂ ਕਰ ਸਕਦਾ ਕਿਉਂਕਿ ਪਾਪ ਦਿਖਾਈ ਉਦੋਂ ਦੇਂਦੇ ਨੇ ਜਦ ਮਨ ਦੀਆਂ ਅੱਖਾਂ ਖੁੱਲਦੀਆਂ ਨੇ ਫਿਰ ਐਸਾ ਮਨੁੱਖ ਪੁੰਨ ਤੋਂ ਦੂਰ ਨਹੀਂ ਹੈ ਮੂਰਖਤਾ ਦਿਖਾਈ ਦੇਣ ਲੱਗ ਪਵੇ ਐਸਾ ਮਨੁੱਖ ਸਿਆਣਪ ਤੋਂ ਦੂਰ ਨਹੀਂ ਹੈ ਅਗਿਆਨ ਦਿਖਾਈ ਦੇਣ ਲੱਗ ਪਵੇ ਇਹ ਮਨੁੱਖ ਭਗਵਾਨ ਤਾਂ ਦੂਰ ਨਹੀਂ ਹੈ ਤਾਂ ਮੈਂ ਅਰਸ਼ ਕਰਾਂ ਐਸੇ ਅੰਦੇ ਦੁਨੀਆ 'ਚ ਬਹੁਤ ਥੋੜੇ ਨੇ ਬਹੁਤ ਥੋੜੇ ਨੇ ਜਿਨ੍ਹਾਂ ਨੂੰ ਪਦਾਰਥ ਨਹੀਂ ਦਿਖਾਈ ਦਿੰਦੇ ਸੰਸਾਰ ਨਹੀਂ ਦਿਖਾਈ ਦਿੰਦੇ ਐਸੇ ਅੰਧਿਆਂ ਨਾਲ ਤੇ ਸਾਰਾ ਸੰਸਾਰ ਭਰਿਆ ਪਿਆ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਮੰਦਰ ਮਸਜਿਦ ਗੁਰਦੁਆਰੇ ਚਰਚ ਬੋਧ ਮੱਠ ਆਸ਼ਰਮ ધਨ ਗੁਰੂ ਅਰਜਨ ਦੇਵ ਜੀ ਬਾਰਾਂਜ ਕਹਿੰਦੇ ਨੇ ਇੱਥੇ ਵੀ ਅੰਧਿਆਂ ਦੀ ਵੀੜ ਅੰਧੀ ਕੰਮੀ ਅੰਧ ਮਨ ਮਨ ਅੰਦੇ ਤਨ ਅੰਦ ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਬੰਦਰ ਟੁੱਟੇ ਪੱਥਰ ਬੰਦ ਵਾਸ਼ਨਾ ਦੇ ਬੰਨ ਵਾਸ਼ਨਾ ਦਾ ਹੜਾ ਵਿਕਾਰਾਂ ਦਾ ਹੜਾ ਇਹ ਬੰਨ ਲਾਂਦੇ ਨੇ ਕਾਦਾ ਮੁਠੀ ਭਰ ਰੇਤ ਨਾਲ ਇਹ ਵਿਕਾਰਾਂ ਦੇ ਵਹਿਣ ਨੂੰ ਰੋਕਣਾ ਚਾਹੁੰਦੇ ਨੇ ਸਾਹਿਬ ਕਹਿੰਦੇ ਨੇ ਪੱਥਰਾਂ ਦੇ ਬੰਨ ਟੁੱਟ ਗਏ ਬੜੀ ਕੀਮਤੀ ਗੱਲ ਟੁੱਟੇ ਪੱਥਰ ਬੰਨਦੇ ਬੜੇ ਬੜੇ ਜਪੀਸ਼ਵਰ ਤਪੀਸ਼ਵਰ ਜਿਨ੍ਹਾਂ ਨੂੰ ਅਗਿਆਨ ਦਿਖਾਈ ਦਿੰਦਾ ਸੀ ਅੰਧੇਰਾ ਦਿਖਾਈ ਦਿੰਦਾ ਸੀ ਆਪਣੀਆਂ ਗਲਤੀਆਂ ਦਿਖਾਈ ਦਿੰਦੀਆਂ ਸਨ ਪਾਪ ਦਿਖਾਈ ਦੇਣ ਲੱਗ ਪਏ ਫਿਰ ਵੀ ਨਾ ਬਚ ਸਕੇ ਬڑے بڑے ਮਜ਼ਬੂਤ ਪੱਥਰਾਂ ਦੇ ਬੰਨ ਬੰਨੇ ਹੋਣੇ ਬੜਾ ਜਪ ਕੀਤਾ ਬੜਾ ਤਪ ਕੀਤਾ ਬੜੀ ਸਾਧਨਾ ਕੀਤੀ ਬੜੀ ਆਰਾਧਨਾ ਕੀਤੀ ਔਰ ਬੜਾ ਸ਼ੀਲ ਰੱਖਿਆ ਬੜਾ ਸੰਜਮ ਰੱਖਿਆ ਵਾਸ਼ਨਾ ਦੇ ਹੱਡ ਵਿੱਚ ਉਹ ਵੀ ਬਹਿ ਗਿਆ ਨਹੀਂ ਬਚੇ ਤੂੰ ਮੁਠੀ ਭਰ ਰੇਤ ਨਾਲ ਇਸ ਹੱਡ ਨੂੰ ਰੋਕਦਾ ਦਰਿਆਵਾਂ ਦੇ ਵਹਿਣ ਮੁਠੀ ਭਰ ਰੇਤ ਨਾਲ ਨਹੀਂ ਰੁਕਦੇ ਔਰ ਹੜ ਤੇ ਆਇਆ ਦਰਿਆ ਅੰਦੀ ਕੰਮੀ ਅੰਧ ਮੰਨ ਮਨ ਅੰਦੇ ਤਨ ਅੰਦ ਮੁਠੀ ਭਰ ਰੇਤ ਕੀ ਅਫਤੇ ਜਿੱਕਰ ਇੱਕ ਦਿਨ ਗੁਰਦੁਆਰੇ ਆਇਆ ਬਸ ਇਸੇ ਨਾਲ ਹੀ ਤੂੰ ਹੱਡ ਨੂੰ ਰੋਕਣਾ ਚਾਹੁੰਦਾ ਕਦੀ ਕਦਾਈ ਥੋੜੀ ਸੇਵਾ ਕਰ ਲਈ ਦਾਨ ਦੇ ਦਿੱਤਾ ਕਦੇ ਇੱਕ ਆਦ ਕਿ ਦੇ ਦਿਨ ਪਾਠ ਕਰ ਲਿਆ ਬਸ ਇਸ ਮੁਠੀ ਭਰ ਨਾਲ ਤੂੰ ਵਗਦੇ ਵੈਣ ਨੂੰ ਰੋਕਣਾ ਚਾਹੁੰਦਾ ਸਾਈਬ ਕਹਿੰਦੇ ਟੁੱਟੇ ਪੱਥਰ ਬਨ ਮਜ਼ਬੂਤ ਬਨ ਵੀ ਟੁੱਟ ਗਏ ਬੜਾ ਸ਼ੀਲ ਰੱਖਦੇ ਸਨ ਬੜਾ ਸੰਜਮ ਰੱਖਦੇ ਸਨ ਬੜਾ ਚੱਪ ਤਪ ਕਰਦੇ ਸਨ ਬੜੀ ਸਾਧਨਾ ਕਰਦੇ ਸਨ ਬੜੀ ਆਰਾਧਨਾ ਕਰਦੇ ਸਨ ਔਰ ਬੜੀ ਸਮਝ ਸੇ ਉਹ ਵੀ ਘਰ ਕੋ ਗਏ ਆਪ ਦੀ ਗਿਆਥ ਲਈ ਅਰਸ਼ ਕਰਾਂ ਇੱਕ ਮਨੁੱਖ ਜ਼ਮੀਨ ਤੇ ਚੱਲ ਰਿਹਾ ਤੇ ਚਲਦਾ ਚਲਦਾ ਕਿਧਰੇ ਠੋਕਰ ਖਾ ਕੇ ਗਿਰ ਗਿਆ ਮਾੜੀ ਮੋਟੀ ਝੋਟ ਲਗਣੀ ਔਰ ਕੁਝ ਨਹੀਂ ਪਰ ਇੱਕ ਮਨੁੱਖ 5000 ਫੁੱਟ ਦੀ ਗਹਿਰਾਈ ਤੇ ਚੜ ਗਿਆ ਹੈ ਤੇ ਹਮੇਸ਼ਾ ਬੁਲੰਦੀਆਂ ਦੇ ਥੱਲੇ ਤੇ ਖੱਡਾ ਹੁੰਦੀ ਹੈ ਨਾ ਖੱਡ ਨਾਲ ਹੀ ਚਲੇਗੀ ਇੱਕ ਰੱਬ ਵੀ ਨਹੀਂ ਹਮੇ ਪਹਾੜਾਂ ਦੀਆਂ ਬੁਲੰਦ ਚੋਟੀਆਂ ਦੇ ਨਾਲ ਖੱਡ ਹੁੰਦੀ ਹੈ ਹੁੰਦੀ ਹੈ ਤੇ ਜਿਹੜਾ 5000 ਫੁੱਟ ਦੀ ਬੁਲੰਦੀ ਤੇ ਚੜ ਗਿਆ ਹੈ ਅਗਰੇ ਗਿਰੇਗਾ ਫੋ ਚਿਕਨਾ ਚੂਰ ਹੋਏਗਾ ਇਹ ਤੇ ਟੁਕੜੇ ਟੁਕੜੇ ਹੋਏਗਾ ਇਹਨੂੰ ਮਾਮੂਲੀ ਝੋਟ ਨਹੀਂ ਲੱਗਣੀ ਥੋੜੇ ਹੀ ਦਿਨ ਹੋਏ ਇੱਕ ਸੱਜਣ ਨੇ ਮੈਨੂੰ ਐਸਾ ਅਖਿਆ ਔਰ ਭਾਰਤ ਦੇ ਚ ਆਮ ਕਈ ਦਫਾ ਇਹ ਸਵਾਲ ਹੁੰਦਾ ਹੈ ਵੀ ਇਤਨੇ ਸੰਤ ਹਿੰਦੁਸਤਾਨ ਦੇ ਚ ਪੈਦਾ ਹੋਏ ਬੜੇ ਬੜੇ ਅਵਤਾਰ ਉਪਨਿਸ਼ਦਾਂ ਦੇ ਰਿਸ਼ੀ ਪੁਰਾਣਾ ਦੇ ਗਾਇਤਾ वेदा दे वक्ते बड़े बड़े गुरु पीर पैगंबर उस देश ने पैदा की थे, फिर भी उस देश किस इतना भ्रष्टाचार इतना झूठ इतना पाप कहने की जचती नहीं गल झूठी देनी उथे पैदा हो ਚੋਟੀ ਦੇ ਅਵਤਾਰੀ ਪੁਰਸ਼ ਉਸ ਦੇਸ਼ ਦੇ ਚ ਪੈਦਾ ਹੋਇਆ ਹੋਣ ਪਰ ਚੋਟੀ ਦਾ ਅਨਰਥ ਚੋਟੀ ਦਾ ਵਿਕਾਰ ਮੈਂ ਉਹਨਾਂ ਨੂੰ ਕਿਹਾ ਚੋਟੀ ਦੇ ਅਵਤਾਰ ਨੇ ਨਾ ਮਾਉਂਟ ਐਵਰੇਸਟ ਵੀ ਉੱਥੇ ਹੀ ਹੈ ਖਾਈਆਂ ਵੀ ਉੱਥੇ ਹੀ ਆਉਣਗੀਆਂ ਜਿੱਥੇ ਐਵਰੇਸਟ ਨਹੀਂ ਹੈ ਜਿੰਨੇ ਬੁਖ ਜਿੱਥੇ ਬੁਲੰਦ ਚੋਟੀਆਂ ਨਹੀਂ ਨੇ ਫੇ ਖੱਡੇ ਵੀ ਨਹੀਂ ਆਉਂਦੇ जिना जिन्हों देशों जिंदगी ने बहुत बुलंदियों नहीं छोया छो जिंदगी बहुत निवाण भी नहीं जा सकी खड़ भी कोई नहीं उम्मीद गल पल पही देशों ने यूरोप के दे दसा ने पश्चिम के दे दसा ने बहुत बुलंदियों नहीं छोया दो चार फुट उचे उठे गिरावट भी उतनी है उस तो ज्यादा नहीं है और जिथे माउंट एवरेस्ट है हिमालय की बुलंद चोटी सारी दुनिया की सब तो उच्ची चोटी गौरी शंकर तो गहरी खड्डा भी उ रबी नियम है ईश्वर इस तरह का संतुलन कुछ रखता हूं दा। जितनिया बुलंदियों सुरत ने उस देश छोया है किधरे भी नहीं छो भी तस्लीम है जितनी निवाण उथे देखने मिलती है नहीं है किधरे ਪਰਮਾਣ ਕਰਨਾ ਚਾਹੀਦਾ ਹੈ ਮਾਉਂਟ ਐਵਰੇਸਟ ਤੇ ਇਤਨੀਆਂ ਬੁਲੰਦੀਆਂ ਨੂੰ ਛੋਇਆ ਇਤਨੀਆਂ ਉਚਾਈਆਂ ਨੂੰ ਛੋਇਆ ਇਤਨੀ ਉੱਚੀ ਗੱਲ ਇਤਨੀ ਉੱਚੇ ਦ੍ਰਿਸ਼ ਸਾਡੇ ਸਾਹਮਣੇ ਰੱਖੇ ਪਰਮਾਤਮਾ ਦੇ ਤੇ ਗੁਰੂ ਦੇ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅੱਜ ਪਹਿਲਾ ਪ੍ਰਕਾਸ਼ ਉਤਸਵ ਹੈ ਤੇ ਧਰਮ ਦੀ ਪਹਿਲੀ ਸਮਝ ਗੁਰੂ ਦੂਜੀ ਸਮਝ ਪ੍ਰਮਾਤਮਾ ਕਿਉਂ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਗੁਰੂ ਦਰ ਹੈ ਪ੍ਰਮਾਤਮਾ ਘਰ ਹੈ ਸੋ ਦਰ ਕਿਹਾ ਸੋ ਘਰ ਕਿਹਾ ਜਿਤ ਬੈ ਸਰਬ ਸਮਾਲੈ ਉਹ ਦਰ ਕੈਸਾ ਹੈ ਉਹ ਘਰ ਕੈਸਾ ਹੈ ਤੇ ਦਰ ਘਰ ਕੀ ਸੋਝੀ ਨਹੀਂ ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ ਦੀ ਬੰਦਾ ਧਾਰਮਿਕ ਬਣਿਆ ਫਿਰਦਾ ਇਹ ਨਾ ਦਰ ਦੀ ਸਮਝ ਨਾ ਕਰਦੀ ਸਮਝ ਗੁਰਨਾਨਕ ਦਾ ਬੜਾ ਕੀਮਤੀ ਪ੍ਰਸ਼ਨ ਹੈ ਰਾਮਕਲੀ ਮੱਲਾ ਪਹਿਲਾ ਜਿਤ ਦਰ ਵਸੇ ਕਵਨ ਦਰ ਕਈਗੇ ਦਰਾ ਭੀਤਰ ਦਰ ਕਵਨ ਲਹੇ ਜਿਸ ਦਰ ਕਾਰਨ ਫਿਰਾ ਉਦਾਸੀ ਸੋਦਰ ਕੋਈ ਆਏ ਕਹੇ ਉਦਾਸ ਹੋ ਕੇ ਮੈਂ ਜਿਸ ਦਰ ਦੀ ਤਲਾਸ਼ ਕਰ ਰਿਹਾ ਕੋਈ ਦੱਸੇ ਉਹ ਦਰ ਕਿੱਥੇ ਉਹ ਦਰ ਕੈਸਾ ਤੇ ਮੈਂ ਫਿਰ ਅਰਜ਼ ਕਰਾਂ ਜੋ ਉਦਾਸ ਨੇ ਜਹ ਮਾਇਆ ਮਮਤਾ ਤਜਿ ਸਭ ਤੇ ਭਇਓ ਉਦਾਸ ਕਹੋ ਨਾਨਕ ਸੁਨ ਰੇ ਮਨਾ ਤੈ ਘਟ ਬ੍ਰਹਮ ਨਿਵਾਸ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਰ ਬਾਰ ਕਹਿੰਦੇ ਨੇ ਵਿਖਿਨ ਸੰਕਾਹ ਰਚੋ ਨਿਮਖ ਨ ਹੋਇਓ ਉਦਾਸ ਛਵੀ ਘੰਟਿਆਂ ਦੇ ਵਿੱਚ ਇੱਕ ਸੈਕਿੰਡ ਵਾਸਤੇ ਵੀ ਕਦੀ ਉਦਾਸ ਨਹੀਂ ਆਉਂਦਾ ਤੋ ਇਨ੍ਹਾਂ ਤੋਂ ਉਪਰਾਮ ਨਹੀਂ ਆਉਂਦਾ ਤੇ ਜਿਤ ਪਦਾਰਥਾਂ ਤੋਂ ਇੱਕ ਸੈਕਿੰਡ ਲਈ ਵੀ ਤੂੰ ਉਦਾਸ ਨਹੀਂ ਤੋ ਪ੍ਰਮਾਤਮਾ ਦੀ ਪਿਆਸ ਇੱਕ ਸੈਕਿੰਡ ਲਈ ਵੀ ਨਹੀਂ ਪੈਦਾ ਹੋਵੇਗੀ ਇਹ ਵੀ ਮੈਂ ਅਰਜ਼ ਕਰਦੇ ਹਾਂ ਸੰਸਾਰ ਤੋਂ ਤੂੰ ਨਿਮਖ ਮਾਤਰ ਵੀ ਨਿਰਾਸ਼ ਨਹੀਂ ਆਉਂਦਾ ਤੇ ਕਿਵੇਂ ਨਿਰੰਕਾਰ ਨਾਲ ਆਸ ਦੀ ਡੋਰੀ ਜੋੜੇਗਾ ਕਦੀ ਇੱਕ ਸੈਕੰਡ ਵਾਸਤੇ ਵੀ ਨਿਰਾਸ਼ ਨਹੀਂ ਆਉਂਦਾ ਆਸਾ ਮਨਸਾ ਸਗਲ ਤੇ ਆਗੇ ਜਗ ਤੇ ਰਹੇ ਨਿਰਾਸਾ ਰਹਿ ਸੰਸਾਰ ਦੇ ਚ ਆਸਾ ਦੀ ਡੋਰੀ ਨਿਰੰਕਾਰ ਨਾਲ ਰਹਿ ਪਦਾਰਥਾਂ ਦੇ ਚ ਆਸਾ ਦੀ ਡੋਰੀ ਪਰਮਾਤਮਾ ਨਾਲ ਆਸਾ ਕਰੀਏ ਰਾਮ ਕੀ ਅਵਰੇ ਆਸ ਨਿਰਾਸ ਸੰਸਾਰ ਨੂੰ ਸਾਧਨ ਦੀ ਤਰ੍ਹਾਂ ਲੈ ਪ੍ਰਮਾਤਮਾ ਨੂੰ ਮਨੋਰਥ ਦੀ ਤਰ੍ਹਾਂ ਲੈ ਸੰਸਾਰ ਸਾਧਨ ਨਿਰੰਕਾਰ ਲਕਸ਼ ਪਰਲੋਕੀ ਤੇ ਧਰਮ ਨੂੰ ਸਾਧਨ ਦੀ ਤਰ੍ਹਾਂ ਵਰਤਦੇ ਨੇ ਤੇ ਲਕਸ਼ ਕੀ ਹੈ ਪਦਾਰਥ ਲਕਸ਼ ਕੀ ਹੈ ਸੰਸਾਰਸ ਮੰਜ਼ਿਲ ਕੀ ਹੈ ਸੰਸਾਰ ਤੇ ਵਰਤਣਾ ਹੈ ਨਿਰੰਕਾਰ ਨੂੰ ਇਹਦਾ ਸਾਰਾ ਚਾਹੀਦਾ ਹੈ ਤਾਂ ਕਿ ਸੰਸਾਰ ਤੱਕ ਪਹੁੰਚ ਸਕੇ ਸੰਸਾਰ ਵਿੱਚ ਉਨਤ ਹੋ ਸਕੇ ਇਸ ਨੂੰ ਕਹਿੰਦੇ ਨੇ ਇਤੇ ਗੰਗਾ ਉਲਟੀ ਚੱਲ ਪਈ ਜੀਵਨ ਉਲਟਾ ਚੱਲ ਪਿਆ ਜ਼ਿੰਦਗੀ ਉਲਟੀ ਜਾ ਰਹੀ ਹੈ ਸੰਸਾਰ ਸਾਧਨ ਨਿਰੰਕਾਰ ਮਨੋਰਥ ਜਿਵੇਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਜਾਣਾ ਹੈ ਰੇਲ ਹਵਾਈ ਜਹਾਜ਼ ਕਾਰ ਸਾਧਨ ਹੈ ਪਰ ਜਿੱਥੇ ਪਹੁੰਚਣਾ ਹੈ ਉਹ ਮਨੋਰਥ ਹੈ ਸਾਧਨ ਹੁੰਦਾ ਹੈ ਮਨੋਰਥ ਦੀ ਪੂਰਤੀ ਲਈ ਪਰ ਕੋਈ ਮਨੋਰਥ ਨੂੰ ਸਾਧਨ ਬਣਾ ਲਵੇ ਤੇ ਸਾਧਨ ਨੂੰ ਮਨੋਰਥ ਬਣਾ ਲਵੇ ਤਾਂ ਜ਼ਿੰਦਗੀ ਤੇ ਉੱਟ ਉਲਟ ਹੋ ਜਾਏਗੀ ਨਿਰੰਕਾਰ ਤੇ ਸਾਧਨ ਹੈ ਇਸ ਵਾਸਤੇ ਪਾਠ ਕਰਨਾ ਹੈ ਇਸ ਵਾਸਤੇ ਗੁਰਦੁਆਰੇ ਆਉਣਾ ਹੈ ਪ੍ਰਭੂ ਸੰਸਾਰ ਦੇ ਵਿੱਚ ਉન્નਤੀ ਹੋਵੇ ਤੂੰ ਮਿਲ ਪਾਵੇਂ ਨਾ ਮਿਲ ਤੇਰੇ ਨਾਲ ਕੋਈ ਮਤਲਬ ਨਹੀਂ ਤੇਰੇ ਤੋਂ ਪ੍ਰਭਾਵਿਤ ਵੀ ਨਹੀਂ ਕਿਉਂ ਤੇਰੀ ਸਮਝ ਨਹੀਂ ਮਨੁੱਖ ਦੇ ਮਨ ਦੇ ਤੇ ਪ੍ਰਮਾਤਮਾ ਦਾ ਪ੍ਰਭਾਵ ਨਹੀਂ ਹੈ ਪਦਾਰਥ ਦਾ ਹੈ ਪਦਾਰਥ ਦੀ ਖਾਤਰ ਪ੍ਰਮਾਤਮਾ ਛੱਡਿਆ ਜਾ ਸਕਦਾ ਹੈ ਧਨ ਦੀ ਖਾਤਰ ਧਰਮ ਛੱਡਿਆ ਜਾ ਸਕਦਾ ਹੈ ਪ੍ਰਵਾਹ ਦੀ ਖਾਤਰ ਗੁਰੂ ਛੱਡਿਆ ਜਾ ਸਕਦਾ ਹੈ ਐਸਾ ਹੁੰਦਾ ਹੈ एसएससी देख ले धन दी खातिर धर्म ਛੜਿਆ ਜਾ ਸਕਦਾ ਹੈ धर्म ਕੀ ਹੈ ਕੁਝ ਵੀ ਨਹੀਂ ਹੈ ਪਦਾਰਤ ਦੀ ਖਾਤਰ ਪ੍ਰਮਾਤਮਾ ਛੋੜਿਆ ਜਾ ਸਕਦਾ ਹੈ ਪ੍ਰਮਾਤਮਾ ਕੀ ਹੈ ਪਰਿਵਾਰ ਦੀ ਖਾਤਰ ਨਿਰੰਕਾਰ ਨੂੰ ਇੱਕ ਪਾਸੇ ਰੱਖਿਆ ਜਾ ਸਕਦਾ ਹੈ ਨਿਰੰਕਾਰ ਕੀ ਹੈ ਨਿਰੰਕਾਰ ਮੰਜ਼ਿਲ ਨਹੀਂ ਹੈ ਜਿੰਨੇ ਚਿਰ ਤੱਕ ਨਿਰੰਕਾਰ ਮੰਜ਼ਿਲ ਨਹੀਂ ਬਣਦਾ ਮਨੁੱਖ ਸਹੀ ਮੈਨੇ ਚ ਧਾਰਮਿਕ ਨਹੀਂ ਹੈ ਮਨੁੱਖ ਸਹੀ ਮੈਨੇ ਦੇ ਧਾਰਮਿਕ ਨਹੀਂ ਹੈ ਤੇ ਧਾਰਮਿਕ ਸਹੀ ਮੈਨੇ ਚ ਕਦੋਂ ਹੋਵੇਗਾ ਬਸ ਸੰਸਾਰ ਸਾਧਨ ਹੈ ਪਰਿਵਾਰ ਸਾਧਨ ਹੈ ਪਦਾਰਤ ਸਾਧਨ ਹੈ ਔਰ ਇਸ ਤੋਂ ਉਦਾਸ ਹੈ ਵਿਖੇ ਨਸ ਕਾਹੇ ਰਚੋ ਨਿਮਖ ਨਾ ਹੋਇਓ ਉਦਾਸ ਇਕ ਛੇਣ ਵਾਸਤੇ ਵੀ ਤੂੰ ਕਦੀ ਨਾ ਤੋਂ ਉਪਰਾਮ ਨਹੀਂ ਆਉਂਦਾ ਅਠੇ ਪੈਰ ਤੇਰੀ ਯਾਦ ਦੇ ਚ ਇਹੀ ਅਠੇ ਪੈਰ ਵਿਚਾਰਾਂ ਦੇ ਚਾਹੀਏ ਅਠੇ ਪੈਰ ਸੋਚਣੀ ਦੇ ਚਾਹੀਏ ਤੂੰ ਧਰਮ ਤੇ ਕੁਝ ਵੀ ਨਹੀਂ ਹੈ ਮੈਂ ਫਿਰ ਦੁਹਰਾਵਾਂ ਅੱਖਾਂ ਅੰਧੀਆਂ ਨੇ ਸੰਸਾਰ ਨਹੀਂ ਦਿਖਾਈ ਦਿੰਦਾ ਮਨ ਅੰਧਾ ਹੈ ਨਿਰੰਕਾਰ ਨਹੀਂ ਦਿਖਾਈ ਦਿੰਦਾ ਐਸੇ ਅੰਦੇ ਥੋੜੇ ਨੇ ਥੋੜੇ ਨੇ ਬਹੁਤ ਥੋੜੇ ਨੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਐਸੇ ਅੰਦਿਆਂ ਨਾਲ ਸੰਸਾਰ ਭਰਿਆ ਪਿਆ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ ਤਾਂ ਗੁਰੂ ਨਾਨਕ ਕਹਿੰਦੇ ਨੇ ਅੰਦੇ ਇਹ ਨਾ ਆਖੀਆਂ ਭੁੱਲ ਕੇ ਵੀ ਇਹਨਾਂ ਨੂੰ ਅੰਦੇ ਨਾ ਆਖੋ ਅੰਦੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾ ਹੈ ਅੰਦੇ ਸਹੀ ਨਾਨਕਾ ਜੋ ਖਸਮੋ ਗੁੱਤੇ ਜਾਏ ਭੁਲਕੇ ਵੀ ਨਾ ਨੂੰ ਅੰਧਾ ਨਾ ਖੋ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਉਹਨਾਂ ਨੂੰ ਅੰਧਾ ਆਖੋ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ ਮੁਖੜੇ ਦੇ ਉੱਤੇ ਇਹ ਦੋ ਅੱਖਾਂ ਅੰਧੀਆਂ ਨੇ ਸੰਸਾਰ ਨਹੀਂ ਦਿਖਾਈ ਦਿੰਦਾ ਮਨ ਅੰਦਾ ਨਿਰੰਕਾਰ ਨਹੀਂ ਦਿਖਾਈ ਦਿੰਦਾ ਤੋਂ ਸਾਬ ਕਿਦਰ ਮਨ ਤੇ ਅੰਧਾ ਹੈ ਅੰਧਾ ਮਨੁੱਖੀ ਬੱਚੇ ਦਾ ਜਨਮ ਹੁੰਦਾ ਹੈ ਅੱਖਾਂ ਦੇ ਹੁੰਦੇ ਆ ਇੱਕ ਤਰੀਕੇ ਦਾ ਅੰਦਾ ਹੈ ਮਾਂ ਦੀ ਗੋਦ ਚ ਮਾਂ ਦਾ ਕੋਈ ਪਤਾ ਨਹੀਂ ਇਹ ਮੇਰੀ ਮਾਂ ਹੈ ਇਸ ਬੱਚੇ ਨੂੰ ਕੁਝ ਵੀ ਨਹੀਂ ਪਤਾ ਪਿਤਾ ਨੇ ਗੋਦ ਚ ਲਿਆ ਇਹਨੂੰ ਕੋੱਖ ਨਹੀਂ ਪਤਾ ਇਹ ਮੇਰਾ ਪਿਓ ਹੈ ਅੱਖਾਂ ਤੇ ਹਨ ਪਰ ਅੱਖਾਂ ਨਾਲ ਸੂਝ ਸਮਝ ਨਹੀਂ ਅੱਖਾਂ ਤੇ پاگل ਕੁੱਲ ਵੀ ਆਉਂਦੀਆਂ ਨੇ ਅੱਖਾਂ ਤੇ ਪਸ਼ੂਆਂ ਕੁੱਲ ਵੀ ਆਉਂਦੀਆਂ ਨੇ ਅਗਰ ਸੂਝ ਸਮਝ ਨਹੀਂ ਤਾਂ ਅੱਖ ਕੋਈ ਅੱਖ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਸਹਜੇ ਸਹਜੇ ਇੱਕ ਦਿਨ ਇਹ ਬੱਚਾ ਸਮਰਥ ਹੋ ਜਾਂਦਾ ਹੈ ਅੱਖਾਂ ਨੂੰ ਦੇ ਨਾਲ ਸਮਝ ਜੁੜ ਜਾਂਦੀ ਹੈ ਇਹ ਮਾਂ ਹੈ ਮੇਰੀ ਇਹ ਪਿਤਾ ਹੈ ਇਹ ਭਰਾ ਹੈ ਇਹ ਭੈਣ ਹੈ ਇਹ ਪਦਾਰਥ ਨੇ ਇਹ ਮੇਰਾ ਘਰ ਹੈ ਲਈ ਕਿ ਨ ਇੱਕ ਦਿਨੇ ਅੱਖਾਂ ਬੰਦ ਹੋ ਜਾਂਦੀਆਂ ਨੇ ਤਾਂ ਵੀ ਪ੍ਰਮਾਤਮਾ ਦੇ ਕੋਈ ਸਮਝ ਨਹੀਂ ਇੱਕ ਦਿਨੇ ਬੰਦ ਹੋ ਜਾਂਦੀਆਂ ਨੇ ਦੋਏ ਦੀਵੇ ਬਲੰਦੇ ਆ ਮਨਕ ਬਹਿਠਾ ਆਏ ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਇਆ ਇਹ ਦੋ ਦੀਵੇ ਬੁਝ ਗਏ ਤਾਂ ਵੀ ਮਨ ਦਾ ਦੀਪਕ ਨਾ ਜਲੇਆ ਅੰਦੇ ਇਹ ਨ ਆਖਿਐ ਨ ਜਿਨਮ ਖਲੋਇਣ ਨਾਏ ਅੰਦੇ ਸਈ ਨਾਨਕਾ ਜੋ ਖਸਮੋ ਗੁੱਤੇ ਜਾਏ ਤੋ ਗੁਰੂ ਚਾਨਣ ਹੈ ਪ੍ਰਮਾਤਮਾ ਚਾਨਣ ਹੈ ਪ੍ਰਮਾਤਮਾ ਦੇ ਅਰਥ ਨੇ ਪ੍ਰਕਾਸ਼ ਗੁਰੂ ਜੇਦੇ ਰਾਹੀ ਪ੍ਰਕਾਸ਼ ਹੁੰਦਾ ਹੈ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਘਰ ਹੈ ਤੇ ਪ੍ਰਕਾਸ਼ ਦੇ ਚ ਪ੍ਰਵੇਸ਼ ਦੇ ਰੂਪ ਦੇ ਚ ਗੁਰੂਦਰ ਹੈ ਦਰ ਘਰ ਕੀ ਸੌਜੀ ਨਾਏ ਨਾ ਦਰ ਦਾ ਪਤਾ ਨਾ ਘਰ ਦਾ ਪਤਾ ਨਾ ਪਰਮਾਤਮਾ ਦਾ ਪਤਾ ਨਾ ਗੁਰੂ ਦਾ ਪਤਾ ਤੋ ਫਿਰ ਮਨੁੱਖ ਕੀ ਧਾਰਮਿਕ ਕਰਮ ਕਰੇਗਾ ਤੇ ਆਖੋ ਦੁਨੀਆ ਬਹੁਤ ਧਾਰਮਿਕ ਕਰਮ ਕਰ ਰਹੀ ਏ ਤੋ ਗੁਰਵਰਜਨ ਦੇਵ ਜੀ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖਦੇ ਆਂ ਅੰਧੀ ਕਮੇ ਅੰਧ ਮਨ ਮਨ ਅੰਦੇ ਤਨ ਅੰਦ ਚਿੱਕੜ ਲਾਈਏ ਕੀ ਆਥੀਏ ਜਾਂ ਟੁੱਟੇ ਪੱਥਰ ਵੰਦ ਸਭ ਅੰਧੇਰੇ ਚ تیر ਚਲਾਏ ਜਾ ਰਹੇ ਨੇ ਸਭ ਅੰਧੇਰੇ ਚ ਭਜੇ ਆ ਦੌੜੇ ਆ ਜਾ ਰਹੇ ਸਭ ਕੁਝ ਅੰਧੇਰੇ ਚ ਹੋ ਰਿਹਾ ਹੈ ਅੰਧੇਰੇ ਚ ਚੱਲਣਾ ਚੱਲਣਾ ਨਹੀਂ ਆਉਂਦਾ ਭਟਕਣਾ ਆਉਂਦਾ ਜਦ ਰਸਤਾ ਹੀ ਨਹੀਂ ਦਿਖਾਈ ਦੇਣ ਦਾ ਪਿਆ ਤਾਂ ਉਸ ਚੱਲਣ ਨੂੰ ਚੱਲਣਾ ਅਖਾਂਗੇ ਨਾ ਰਸਤਾ ਦਿਖਾਈ ਦੇਵੇ ਨਾ ਮੰਜ਼ਿਲ ਬੜਾ ਤੇਜ਼ੀ ਨਾਲ ਦੌੜੇ ਅੰਧੇਰੇ ਚ ਭਟਕੇ ਉਹ ਤੇ ਭਟਕਣਾ ਹੈ ਉਹ ਚੱਲਣਾ ਨਹੀਂ ਜਦ ਰਸਤੇ ਦਾ ਹੀ ਨਹੀਂ ਪਤਾ ਗੁਰੂ ਮਾਰਗ ਹੈ ਪ੍ਰਮਾਤਮਾ ਘਰ ਹੈ ਗੁਰੂਦਰ ਹੈ ਪ੍ਰਭੂ ਘਰ ਹੈ ਪ੍ਰਕਾਸ਼ ਦੇ ਰੂਪ ਦੇ ਚ ਪ੍ਰਮਾਤਮਾ ਘਰ ਹੈ ਸ਼ਬਦ ਦੇ ਰੂਪ ਦੇ ਚ ਗੁਰੂਦਰ ਹੈ ਤੇ ਹੁਣ ਮੈਂ ਇੱਕ ਦੂਸਰੀ ਪੰਕਤੀ ਤੁਹਾਡੇ ਸਾਹਮਣੇ ਰੱਖਾਂ ਨਾਨਕ ਸੋ ਦੇ ਸਿਮਰਤ 베ਦ ਪਾਰ ਬ੍ਰਹਮ ਗੁਰੂ ਨਹੀਂ 베ਦ ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਇਸ ਬੁਨਿਆਦੀ ਨੁਕਤੇ ਨੂੰ ਸਮਝੇ ਬਿਨਾ ਸਾਰੀ ਧਰਮ ਦੀ ਸਾਧਨਾ ਪੂਰਨ ਤੌਰ ਤੇ ਸਫਲ ਨਹੀਂ ਹੋ ਸਕਦੀ ਮੈਂ ਫਿਰ ਦੁਹਰਾਵਾਂ ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਪ੍ਰਕਾਸ਼ ਤੋਂ ਸ਼ਬਦ ਹੋਇਆ ਤੇ ਸ਼ਬਦ ਦੇ ਰਾਹੀਂ ਪ੍ਰਕਾਸ਼ ਦੇ ਚ ਪ੍ਰਵੇਸ਼ ਮਿਲੇਗਾ ਉਤਪਤ ਪਰਲੇ ਸ਼ਬਦੇ ਹੋਵੇ ਸ਼ਬਦੇ ਹੀ ਫਿਰ ਉਪਤ ਹੋਵੇ ਇਹ ਸਾਰਾ ਆਵਣਾ ਸ਼ਬਦ ਤੋਂ ਹੋਇਆ ਕੀਤਾ ਪਸਾਓ ਏਕੋ ਕਵਾਉ ਤਿਸਤੇ ਹੋਏ ਲਖ ਦਰਿਆ ਉਸ ਪ੍ਰਕਾਸ਼ ਤੋਂ ਇੱਕ ਕਵਾਉ ਹੋਇਆ ਇੱਕ ਸ਼ਬਦ ਹੋਇਆ ਇੱਕ ਧੁਨ ਹੋਈ ਉਸੇ ਤੋਂ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ ਤੇ ਜੀਵਨ ਦਾ ਦਰਿਆ ਕੀ ਹੈ ਸੂਰਜ ਅਰਬਾਂ ਖਰਬਾਂ ਸੂਰਜ ਬਣ ਗਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਇਹ ਹੀ ਜ਼ਿੰਦਗੀ ਦਾ ਦਰਿਆ ਹੈ इस करके जिंदगी चलती है एक एक ब्रह्मंड एक एक सूरज एक एक चंद्रमा करोड़ा ब्राह्मण अरबां करवा सूरज कई कोट ससीर सूर निखत्र सूरज जीवन का दरिया है सूरज एको रुत अनेक नानक करते के ते वेस ए अनेक वेश जो प्रकृति धारण कर दी एक सूरज करके जिंदगी चलती है पृथ्वी सूरज करके सूरज ठंडा हो जाए सब कुछ ठंडा हो जाएगा सब कुछ खत्म हो जाएगा अरबा खरबा सूरजा खरबा सूरज एक शब्द तो है जिंदगी दे दरिया एक शब्द तो चले उत्पत परले शब्दे होवे कीता पसाओ एको कवाओ एक कवाओ और उस एक कवाओ दी रूपरेखा भी गुरबाणी ने बयान की है ਤੈਦੀ ਕਥਾ ਦੇ ਵਿੱਚ ਜਿਆਨੀ ਸੈਂਸਿੰਗ ਵਾਲੀ ਸਕੀਨ ਜਿਸ ਦਾਸ ਦੇ ਪੇਨਨੇ ਕੇ ਅੰਦਰ ਔਨ ਜਾਂ ਜਰਗਲ ਅੱਖਾਂ ਨਹੀਂ ਹੁੰਦੀਆ ਬਲਕਿ ਅੰਦਰ ਔਰ ਜਰਗਲ ਅੱਖਾਂ ਹੋਣ ਦੇ ਬਾਵਜੂਦ ਉਹ ਨਜ਼ਰ ਨਹੀਂ ਆਂਦਾ ਕਿਉਂਕਿ ਜਰਗਲ ਅੱਖਾਂ ਹੁੰਦੀਆਂ ਹਨ ਸਾਹਮਣੇ ਜ਼ੁਲਮ ਹੁੰਦਾ ਹੈ ਲੇਕਿਨ ਉਹਨੂੰ ਰੋਕਦਾ ਵੀ ਨਹੀਂ ਨਾ ਹੱਕ ਸਾਖ ਦੀ ਗੱਲ ਕਰਦਾ ਹੈ ਖਾਂ ਦੇ ਬਾਵਜੂਦ ਵੀ ਅੰਨਾ ਹੈ ਤੇ ਵੀਰ ਸਾਨੂੰ ਚਾਹੀਦਾ ਕਿ ਹਮੇਸ਼ਾ ਹੱਕ ਸਾਖ ਦੀ ਗੱਲ ਕਰੀਏ ਤੇ ਬੁਰੇ ਨੂੰ ਬੁਰਾ ਕਹੀਏ ਬਹੁਤ ਹੀ ਸ਼ਾਨਦਾਰ ਕਥਾ ਸੀ ਵੀਰ ਤਾਨੂ ਕਿਸਾ ਨਾ ਕੀ ਕਮੈਂਟਸ ਕਰਕੇ ਅਮੀਰ ਅਦਾਸਾ ਲਾਜ਼ਮੀ ਕਰਿਆ ਤਾਂ ਨਾ ਖੜੇ ਦਾ ਖਿਆਲ ਰੱਖਾ